ਗੋਇਲ ਸਾਹਿਬ, ਤੁਸੀਂ ਦੇਖ ਰਹੇ ਹੋ ਕਿ ਬੀਤੇ ਕੱਲ੍ਹ ਪਹਿਲਾਂ ਕਿਸਾਨ ਆਗੂਆਂ ਨੂੰ ਮੁੱਖ ਮੰਤਰੀ ਸਾਹਿਬ ਵਿਚਾਲੇ ਮੀਟਿੰਗ ਛੱਡ ਕੇ ਚਲੇ ਗਏ, ਨਾਲ ਹੀ ਉਹਨਾਂ ਨੂੰ ਕਹਿ ਗਏ ਕਿ ਤੁਸੀਂ ਫਿਰ ਜੋ ਕਰਨਾ ਕਰੋ। ਇਸ ਤਰੀਕੇ ਦੀ ਜਿਹੜੀ ਹੈ ਭਾਸ਼ਾ ਵਰਤੀ ਗਈ। ਕਿਸਾਨ ਆਗੂਆਂ ਨੇ ਬਾਹਰ ਆ ਕੇ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਅੱਜ ਵੀ ਉਹ ਗੱਲ ਦੀ ਪੁਸ਼ਟੀ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਰ ਦਿੱਤੀ ਹੈ। ਪਹਿਲਾਂ ਇਹ ਸੀ ਕਿ ਕਿਸਾਨ ਆਗੂ ਕਹਿ ਰਹੇ ਆ, ਹੁਣ ਮੁੱਖ ਮੰਤਰੀ ਸਾਹਿਬ ਨੇ ਵੀ ਇਹ ਕਹਿ ਦਿੱਤਾ। ਮੁੱਖ ਮੰਤਰੀ ਸਾਹਿਬ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੁੱਖ ਮੰਤਰੀ ਸਾਹਿਬ ਦਾ ਰਵੱਈਆ ਬਹੁਤ ਹੀ ਹੰਕਾਰ ਭਰਿਆ ਹੈ। ਉਹ ਜਿਹੜੇ ਲੈਵਲ ਦੀ ਕੁਰਸੀ ਤੇ ਬੈਠੇ ਆ, ਉਸ ਲੈਵਲ ਦੀ ਨਾ ਉਹਨਾਂ ਦੀ ਭਾਸ਼ਾ ਤੇ ਨਾ ਹੀ ਉਹਨਾਂ ਦਾ ਵਰਤਾਓ ਹੈ।
ਜੀ।
ਇਹ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਇੱਥੋਂ ਦੇ ਵਿੱਚ ਮੈਜੋਰਟੀ ਲੋਕ ਜਿਹੜੇ ਹੈਗੇ ਆ ਉਹ ਖੇਤੀ ਕਰਦੇ ਆ। ਉਹਨਾਂ ਦੀਆਂ ਜੋ ਵੀ ਮੰਗਾਂ ਨੇਗੀਆਂ, ਜੋ ਵੀ ਸਾਰਾ ਕੁਝ ਹੈਗਾ, ਮੁੱਖ ਮੰਤਰੀ ਸਾਹਿਬ ਨੂੰ ਬੜੇ ਹਲੀਮੀ ਨਾਲ ਸੁਣਨਾ ਚਾਹੀਦਾ ਹੈਗਾ। ਮੈਂ ਨਹੀਂ ਦੇਖਿਆ ਕਿ ਪਹਿਲਾਂ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਮੀਟਿੰਗ ਬੁਲਾਈ ਹੋਵੇ, ਉਹਨਾਂ ਨੂੰ ਸੱਦਾ ਦਿੱਤਾ ਹੋਵੇ, ਫਿਰ ਆਪਦੇ ਘਰੇ ਬੁਲਾ ਕੇ ਉਹਨਾਂ ਨਾਲ ਇਸ ਤਰੀਕੇ ਦਾ ਵਿਵਹਾਰ ਕੀਤਾ ਜਾਵੇ। ਮੈਂ ਮੰਨਦਾ ਕਿ ਇਹ ਇਕੱਲੇ ਉਹਨਾਂ ਕਿਸਾਨ ਆਗੂਆਂ ਨਾਲ ਹੀ ਨਹੀਂ, ਪੂਰੇ ਪੰਜਾਬ ਦੇ ਜਿਹੜੇ ਕਿਸਾਨ ਨੇ ਉਹਨਾਂ ਨਾਲ ਦੁਰਵਿਵਹਾਰ ਕਰਨਾ ਹੈ, ਜੋ ਕਿ ਬਹੁਤ ਮੰਦਭਾਗਾ ਹੈ। ਇੱਦਾਂ ਨਹੀਂ ਹੋਣਾ ਚਾਹੀਦਾ।
ਅੱਛਾ, ਉਸ ਤੋਂ ਬਾਅਦ ਮਤਲਬ ਅੱਜ ਵੀ ਜਿਵੇਂ ਉਹਨਾਂ ਦਾ ਰਿਹਾ, ਕੀ ਲੱਗਦਾ ਤੁਹਾਨੂੰ ਮਤਲਬ ਇਹ ਜਾ ਕਿਹੜੇ ਪਾਸੇ ਰਿਹਾ? ਪੁਲਿਸ ਛਾਪੇ ਮਾਰ ਰਹੀ ਹੈ, ਘਰਾਂ ਦੇ ਵਿੱਚ ਆਗੂਆਂ ਨੂੰ ਗ੍ਰਿਫਤਾਰ, ਬਾਹਰ ਗ੍ਰਿਫਤਾਰ, ਥਾਣਿਆਂ 'ਚ ਬੰਦ, ਇਹ ਕਿਹੜੇ ਪਾਸੇ ਜਾ ਰਹੀ ਹੈ? ਜਿਹੜੀ ਪਾਰਟੀ ਧਰਨਿਆਂ 'ਚੋਂ ਨਿਕਲੀ ਸੀ ਉਹ ਹੁਣ ਧਰਨਿਆਂ ਖਿਲਾਫ ਕਿਵੇਂ ਹੋ ਗਈ?
ਦੇਖੋ, ਜਿਹੜੀ ਜਿਹੜੀ ਪਾਏ ਇਹ ਉਹ ਲੋਕ ਨੇ ਮਨਿੰਦਰ ਜੀ, ਜਿਹੜੇ ਕਿ ਨਿੱਕੀ ਨਿੱਕੀ ਗੱਲ ਕਰਕੇ ਉੱਥੇ ਸੈਕਟਰੀਏਟ ਦੇ ਮੂਹਰੇ ਦਿੱਲੀ ਧਰਨਾ ਲਾ ਲਾਉਂਦੇ ਸੀ, ਜਾਂ ਕਿਸੇ ਸੀਐਮ ਦੇ ਆਫਿਸ ਮੂਹਰੇ ਧਰਨਾ ਲਾ ਲਾਉਂਦੇ ਸੀ, ਜਾਂ ਸੜਕ ਰੋਕ ਲਾਉਂਦੇ ਸੀ। ਈਵਨ ਪੰਜਾਬ 'ਚ ਵੀ ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ ਕਿੰਨੇ ਧਰਨੇ ਲਾਏ ਆ। ਈਵਨ ਦਿੱਲੀ ਧਰਨੇ ਤੱਕ ਇਹ ਕਿਸ ਦਿੱਲੀ ਦੇ ਵਿੱਚ ਕਿਸਾਨਾਂ ਦੇ ਧਰਨਿਆਂ ਨੂੰ ਜਿਹੜਾ ਹੈਗਾ ਸਪੋਰਟ ਕਰਦੇ ਰਹੇ ਆ ਇਹ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਦੋਂ ਉਸ ਟਾਈਮ ਤੇ ਜਦੋਂ ਸੱਤਾ ਦੇ ਵਿੱਚ ਨਹੀਂ ਸੀਗੇ ਉਹ ਕਿਸਾਨਾਂ ਦੇ ਧਰਨਿਆਂ ਨੂੰ ਸਪੋਰਟ, ਪਰ ਉਹੀ ਗੱਲ ਹੈ ਕਿ ਜਦੋਂ ਹੁਣ ਸੱਤਾ ਦੇ ਵਿੱਚ ਆ ਗਏ, ਹੁਣ ਇਹਨਾਂ ਨੂੰ ਸਵਾਲਾਂ ਨੂੰ ਸਵਾਲਾਂ ਨੂੰ ਜਿਹੜਾ ਹੈਗਾ ਉਹਦਾ ਸਾਹਮਣਾ ਕਰਨਾ ਔਖਾ ਲੱਗਦਾ, ਇਹਨਾਂ ਦੀਆਂ ਮੰਗਾਂ ਸੁਣਨੀਆਂ ਔਖੀਆਂ ਲੱਗਦੀਆਂ ਨੇ। ਕੀ ਜਿਹੜੇ ਕਿਸਾਨ ਹੈਗੇ ਉਹ ਆਪਦੀਆਂ ਮੰਗਾਂ ਲੈ ਕੇ ਸੀਐਮ ਸਾਹਿਬ ਕੋਲ ਨਾ ਆਉਣ? ਜਿਵੇਂ ਮੈਂ ਕੱਲ੍ਹ ਵੀ ਲਿਖਿਆ ਸੀ ਕਿ ਤੁਸੀਂ ਇਹਨਾਂ ਨਾਲ ਕਿੰਨਾ, ਕਿਸਾਨਾਂ ਨਾਲ ਕਿੰਨਾ ਧੋਖਾ ਕੀਤਾ। ਤੁਸੀਂ ਪਹਿਲਾਂ ਕਿਹਾ ਕਿ ਅਸੀਂ ਡਾਇਰੈਕਟ ਸੀਟਿੰਗ ਜਿਹੜੀ ਸਿੱਧੀ ਬਿਜਾਈ ਤੇ ਅਸੀਂ ਉਹ ਦੇਵਾਂਗੇ, ਮੁਆਵਜ਼ਾ ਦੇਵਾਂਗੇ, ਤੁਸੀਂ ਉਹ ਤੋਂ ਵੀ ਮੁੱਕਰ ਗਏ। ਫਿਰ ਤੁਸੀਂ ਮੂੰਗੀ ਦੀ ਗੱਲ ਕੀਤੀ ਹੈ, ਮੂੰਗੀ ਤੇ ਐਮਐਸਪੀ ਦੇਵਾਂਗੇ, ਉਹ ਵੀ ਤੁਸੀਂ ਦੇਖੋ ਕਿ ਦਸ ਪੰਦਰਾਂ ਪਰਸੈਂਟ ਲੋਕਾਂ ਨੂੰ ਮਿਲੀ ਤੇ ਬਾਅਦ ਚੋਂ ਸਸਤੀ ਵਿਕੀ ਹੈ। ਉਸ ਤੋਂ ਬਾਅਦ ਕਿੰਨੇ ਹੀ ਇਸ ਤਰੀਕੇ ਦੇ ਤੁਸੀਂ ਪਿਛਲੇ ਸਾਲ ਕਿਹਾ ਪਿਛਲੇ ਸਾਲ ਕਿਹਾ ਕਿ ਅਸੀਂ ਜਿਹੜੀ ਹੈਗੀ ਹੈ ਫਲਾਣੀ ਕਿਸਮ ਬੀਜ ਲਓ ਝੋਨੇ ਦੀ ਤੇ ਉਹ ਬਹੁਤ ਵਧੀਆ ਹੈਗੀ, ਤੇ ਉਸ ਤੋਂ ਬਾਅਦ ਉਹ ਕਿਸਾਨਾਂ ਨੂੰ ਕਿੰਨਾ ਕਿੰਨਾ ਕੱਟ ਦੇ ਕੇ ਉਹ ਜਿਹੜੀ ਹੈਗੀ ਵੇਚਣੀ ਪਈ। ਉਸ ਨਾਲ ਰਿਪੋਰਟ ਵੀ ਆਈ ਸੀ ਕਿ ਕਰੀਬ ਪੰਜ ਛੇ ਹਜ਼ਾਰ ਕਰੋੜ ਦਾ ਕਿਸਾਨਾਂ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਤੁਸੀਂ ਪਿਛਲੇ ਵਾਰੀ ਜਿਹੜੇ ਹੈਗੇ ਸ਼ੈਲਰ ਨਹੀਂ ਖਾਲੀ ਨਹੀਂ ਕਰਾਏ ਜਾਂ ਉੱਥੋਂ ਦੀ ਜਗ੍ਹਾ ਨਹੀਂ ਬਣਾਈ ਝੋਨੇ ਲਈ, ਜਾਂ ਹੋਰ ਵੀ ਬੜੇ ਮੌਕੇ ਨੇ ਜਿੱਥੇ ਕਿ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ, ਔਰ ਤੁਸੀਂ ਤੇ ਇਹ ਤੇ ਇਸ ਤਰੀਕੇ ਨਾਲ ਵਰਤਾਓ ਕਰ ਰਹੇ ਹੋ ਕਿ ਮੈਂ ਦੋ ਘੰਟੇ ਬੈਠਾ ਰਿਹਾ, ਢਾਈ ਘੰਟੇ ਬੈਠਾ ਰਿਹਾ। ਤੁਹਾਡਾ ਫਰਜ਼ ਹੈ ਮੁੱਖ ਮੰਤਰੀ ਸਾਹਿਬ, ਤੁਸੀਂ ਕੋਈ ਮਤਲਬ ਇਹੀ ਕੰਮ ਕਰਨ ਲਈ ਤਾਂ ਤੁਹਾਨੂੰ ਜਿਤਾਇਆ ਹੈਗਾ। ਤੁਸੀਂ ਮਤਲਬ ਪੰਜ ਵਜੇ ਬੈਠੇ ਹੋ, ਸੱਤ ਵਜੇ ਤੁਹਾਨੂੰ ਆਇਆ ਹੋਇਆ ਕਿ ਮੈਂ ਬੜਾ ਟਾਈਮ ਹੋ ਗਿਆ, ਏਦਾਂ ਨਹੀਂ ਹੁੰਦਾ। ਮਤਲਬ ਇਹ ਸਭ ਤੋਂ ਪਹਿਲਾਂ ਤਾਂ ਤੁਹਾਡਾ ਫਰਜ਼ ਹੈ ਕਿ ਕਿਸਾਨਾਂ ਨੂੰ ਤੁਸੀਂ ਸੁਣੋ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ ਤੇ ਉਸ ਤੋਂ ਬਾਅਦ ਜਾਓ। ਹੰਕਾਰ ਵਾਲੀ ਕੀ ਗੱਲ ਹੈਗੀ? ਉਸ ਤੋਂ ਬਾਅਦ ਜਦੋਂ ਕਿਸਾਨਾਂ ਨੇ ਤੁਹਾਨੂੰ ਮਾੜੀ ਜਿਹੀ ਗੱਲ ਕਹਿਤੀ ਕਿ ਤੁਸੀਂ ਧਰਨਾ ਅਨਾਉਂਸ ਕੀਤੇ ਬਿਨਾਂ ਮੀਟਿੰਗ ਨਹੀਂ ਕਰਦੇ, ਇਹਦੇ ਵਿੱਚ ਗਲਤ ਕੀ ਹੈ? ਤੁਸੀਂ ਅੱਜ ਲੈ ਕਿਸਾਨ ਜਿੰਨੀਆਂ ਮਰਜ਼ੀ ਮੰਗਾਂ ਮੰਨੀ ਜਾਣ, ਮੰਗੀ ਜਾਣ, ਕੁਛ ਮਰਜ਼ੀ ਅਨਾਉਂਸ ਕਰੀ ਜਾਣ, ਜਦੋਂ ਤੱਕ ਉਹ ਧਰਨਾ ਨਹੀਂ ਅਨਾਉਂਸ ਕਰਦੇ, ਨਾ ਇਹਨਾਂ ਦਾ ਕੋਈ ਮੰਤਰੀ ਮੀਟਿੰਗ ਦੇਵੇ, ਨਾ ਇਹਨਾਂ ਦਾ ਕੋਈ ਸੈਕਟਰੀ ਮੀਟਿੰਗ ਦੇਵੇ, ਨਾ ਹੀ ਮੁੱਖ ਮੰਤਰੀ ਸਾਹਿਬ ਮੀਟਿੰਗ ਦੇਣ। ਇਸ ਦੇ ਵਿੱਚ ਗੁੱਸਾ ਕਰਨ ਵਾਲੀ ਕੀ ਗੱਲ ਹੈ? ਔਰ ਤੁਸੀਂ ਦੇਖੋ ਵੀ ਜਿਸ ਤਰੀਕੇ ਦੇ ਨਾਲ ਇਹ ਕਿਸਾਨਾਂ ਦੀ ਜਿਹੜੀ ਧਰ ਪਕੜ ਕਰੀ ਜਾਂਦੇ ਆ, ਇਹ ਚੱਕੀ ਜਾਂਦੇ ਆ, ਛਾਪੇ ਮਾਰੀ ਜਾਂਦੇ ਆ, ਇਹਨਾਂ ਨੂੰ ਬਹੁਤ ਮਹਿੰਗਾ ਪਊਗਾ ਆਪਣਾ ਮਨਿੰਦਰ ਜੀ, ਕਿਉਂਕਿ ਇਹੋ ਜਿਹਾ ਰਵੱਈਆ ਪੰਜਾਬ ਦੇ ਲੋਕ ਨਹੀਂ। ਤੁਸੀਂ ਪਿਆਰ ਨਾਲ ਜਿੰਨਾ ਕੁਛ ਮਰਜ਼ੀ ਕਰ ਲਓ, ਪਰ ਜੇ ਧੱਕਾ ਕਰੋਗੇ ਲੋਕਾਂ ਨਾਲ ਤੇ ਉਹ ਉਹਨਾਂ ਨੇ ਕਦੇ ਨਹੀਂ ਸਹਿਣਾ। ਔਰ ਤੁਸੀਂ ਦੇਖਿਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਪੰਜ ਕੱਲ੍ਹ ਵਾਲਾ ਤਾਂ ਜਿਹੜਾ ਧਰਨਾ ਲੱਗਣਾ ਹੀ ਲੱਗਣਾ, ਉਸ ਤੋਂ ਬਾਅਦ ਵੀ ਇਹ ਮੁੱਖ ਮੰਤਰੀ ਸਾਹਿਬ ਨੂੰ ਇਹ ਇਸ ਗੱਲ ਤੋਂ ਖੜਾ ਮਾਫੀ ਮੰਗ ਕੇ ਛਡਾਉਣਾ ਪਊਗਾ।
ਅੱਛਾ, ਇੱਕ ਇੱਕ ਗੱਲ ਇੱਥੇ ਵੀ ਨਿਕਲ ਕੇ ਆਉਂਦੀ ਹੈ, ਕੀ ਲੱਗਦਾ ਜਿਵੇਂ ਕਈ ਲੋਕਾਂ ਦੀ ਚਰਚਾ ਹੈ ਕਿ ਇਹ ਜਿਹੜੀਆਂ ਪੋਸਟਾਂ ਮੁੱਖ ਮੰਤਰੀ ਸਾਹਿਬ ਨੇ ਬਾਅਦ ਚ ਪਾਈ ਕਿ ਧਰਨੇ ਲਾ ਕੇ ਪਰੇਸ਼ਾਨ ਨਾ ਕਰੋ, ਮੈਂ ਸਾਢੇ ਤਿੰਨ ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ, ਮੈਨੂੰ ਕੋਈ ਇਹ ਫਰਕ ਨਹੀਂ ਪੈਂਦਾ, ਮਤਲਬ ਇਹ ਕਿਤੇ ਜਿਹੜੀ ਹਰਿਆਣਾ ਦੇ ਵਿੱਚ ਗੇਮ ਖੇਡੀ ਗਈ ਸੀ ਜਾਟ ਵਰਸਸ ਨੌਨ ਜਾਟ, ਕਿਤੇ ਉਸ ਪਾਸੇ ਵੱਲ ਨੂੰ ਲਿਜਾਣ ਦੇ ਕਦਮ ਤਾਂ ਨਹੀਂ?
ਬਿਲਕੁਲ ਬਿਲਕੁਲ, ਇਹ ਇਹ ਬਿਲਕੁਲ ਨਾ ਜਿਹੜੀ ਪੋਲਰਾਈਜੇਸ਼ਨ ਕੀਤੀ ਜਾ ਰਹੀ ਹੈ, ਜਿਹੜੇ ਵੱਖ-ਵੱਖ ਪੰਜਾਬ ਦੇ ਲੋਕ ਜਿਹੜੇ ਵਰਕਿੰਗ ਕਮਿਊਨਿਟੀਜ਼ ਨੇਗੇ, ਕੰਮ ਕਰਨ ਵਾਲੇ ਲੋਕ ਨੇ, ਕੋਈ ਕਿਸਾਨ ਨੇ, ਕੋਈ ਵਪਾਰੀ ਨੇ, ਦੁਕਾਨਦਾਰ ਨੇ, ਉਹਨਾਂ ਦੇ ਵਿੱਚ ਇੱਕ ਪਾੜ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹੋ ਜਿਹੀਆਂ ਗੱਲਾਂ ਕਰਕੇ। ਗੱਲ ਕੀ ਸੀ? ਕਿਸਾਨ ਆਪਣੇ ਅਠਾਰਾਂ ਮੰਗਾਂ ਲੈ ਕੇ ਜਿਹੜੇ ਹੈਗੇ ਆਏ ਉੱਥੇ, ਤੇ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਤੁਹਾਨੂੰ ਦੱਸੀਆਂ, ਤੁਹਾਡੇ ਤੋਂ ਨਹੀਂ ਮੰਗੀਆਂ ਗਈਆਂ, ਤੁਸੀਂ ਵਿਚਾਲੇ ਉੱਠ ਕੇ ਆ ਗਏ ਤੇ ਬਾਹਰ ਆ ਕੇ ਤੁਸੀਂ ਇਹੋ ਜਿਹੀ ਗੱਲ ਕੀਤੀ ਕਿ ਤੁਸੀਂ ਹੋਰ ਲੋਕਾਂ ਨੂੰ ਕੰਮ ਨਹੀਂ ਕਰਨ ਦੇ ਰਹੇ, ਹੋਰ ਲੋਕਾਂ ਦੇ ਕੰਮਾਂ ਵਿੱਚ ਪ੍ਰੋਬਲਮ ਹੁੰਦੀ ਹੈ ਧਰਨੇ ਨਾਲ। ਇਹ ਗੱਲ ਕਿੱਥੋਂ ਆਈ? ਗੱਲ ਹੈ ਕੀ ਸੀਗੀ? ਗੱਲ ਕਿਸਾਨੀ ਦੀਆਂ ਮੰਗਾਂ ਦੀ ਸੀ ਤੇ ਤੁਸੀਂ ਗੱਲ ਮੋੜ ਕਿੱਧਰ ਦਿੱਤੀ? ਲੋਕਾਂ ਨੂੰ ਲੜਾਉਣ ਵਾਲੇ। ਬਿਲਕੁਲ ਜਾਣ ਕੇ ਉਹੀ ਭਾਜਪਾ ਦੀ ਤਰਜ਼ ਤੇ ਜਿਹੜਾ ਹੈਗਾ ਕੀਤਾ ਜਾ ਰਿਹਾ, ਭਾਜਪਾ ਤੇ ਆਰਐਸਐਸ ਦੀ ਤਰਜ਼ ਤੇ, ਕਿ ਕਿਸਾਨਾਂ ਨੂੰ ਜਿਹੜਾ ਹੈਗਾ ਵਪਾਰੀਆਂ ਨਾਲ ਲੜਾਓ ਜਾਂ ਕੋਈ ਹੋਰ ਜਿਹੜੇ ਕੰਮ ਕਰਨ ਵਾਲੇ ਲੋਕਾਂ ਨਾਲ, ਨੌਕਰੀ ਪੇਸ਼ਾ ਲੋਕਾਂ ਨਾਲ ਲੜਾਓ ਤੇ ਆਪਸ 'ਚ ਲੜਾ ਕੇ ਆਪਾਂ ਰਾਜ ਕਰੋ। ਪਰ ਇਹ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਬੜੇ ਸਮਝਦਾਰ ਨੇ, ਇਹ ਸਮਝਦੇ ਨੇ ਕਿ ਗੱਲ ਤਾਂ ਹੋਰ ਹੈਗੀ, ਉਹਨੂੰ ਮੋੜਿਆ ਹੋਰ ਪਾਸੇ ਗਿਆ ਗਾ। ਇਹੋ ਜਿਹੀਆਂ ਚਾਲਾਂ ਨਹੀਂ ਚੱਲਣਗੀਆਂ, ਨਹੀਂ ਨਹੀਂ ਕਾਮਯਾਬ ਹੋ ਸਕਣਗੀਆਂ, ਔਰ ਲੋਕ ਬੜੇ ਸਮਝਦਾਰ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਦੇ ਇਹਨਾਂ ਚੀਜ਼ਾਂ ਨੂੰ ਦੇਖਣਗੇ।
ਜੀ। ਅੱਛਾ, ਇੱਕ ਇੱਕ ਸਵਾਲ ਹੈ ਮੇਰਾ, ਉਹ ਇਹ ਹੈ ਕਿ ਜਿਹੜੀ ਹੁਣ ਅੱਜ ਤਹਿਸੀਲਦਾਰਾਂ ਦੇ ਨਾਲ ਵੀ ਜਿਹੜੀ ਸਖਤੀ ਹੈ, ਕੀ ਲੱਗਦਾ ਪਹਿਲਾਂ ਵੀ ਇੱਕ ਵਾਰ ਕੀਤੀ ਸੀ, ਪੀਸੀਐਸ ਅਫਸਰਾਂ ਨਾਲ ਕੀਤੀ ਸੀ, ਜਿਵੇਂ ਅੱਜ ਕਹਤਾ ਕਿ ਚਾਰਜ ਤੁਹਾਡੇ ਹੁਣ ਦੇਤੇ, ਕਾਨੂੰਗੋ ਨੂੰ ਦੇਤੇ, ਰੀਡਰ ਨੂੰ ਦੇਤੇ, ਕਿ ਇਹ ਸਖਤੀ ਤੇ ਟਿਕੇ ਰਹਿਣਗੇ ਤੁਹਾਨੂੰ ਲੱਗਦਾ?
ਮਨਿੰਦਰ ਜੀ, ਇਕੱਲੇ ਤਹਿਸੀਲਦਾਰ ਕੀ ਕਰਦੇ ਆ? ਤੁਸੀਂ ਦੇਖੋ ਵੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਚਲੇ ਜਾਓ, ਤਹਿਸੀਲਦਾਰ, ਕਣਗੋ ਜਾਂ ਜਿਹੜੇ ਵੀ ਪਟਵਾਰੀ ਤੋਂ ਲੈ ਕੇ ਸਾਰੀ ਰਿਸ਼ਵਤ ਇਹਨਾਂ ਦੇ ਐਮਐਲਏ, ਮੰਤਰੀ ਸਭ ਉੱਪਰ ਤੱਕ ਕੱਟ ਜਾਂਦਾ ਹੈਗਾ। ਇਕੱਲੇ ਰਿਸ਼ਵਤ ਇਕੱਲੇ ਤਹਿਸੀਲਦਾਰ ਇਕੱਲੀ ਖਾਈ ਜਾਂਦੇ। ਤੁਸੀਂ ਆਪਦੇ ਮੰਤਰੀਆਂ ਨੂੰ ਕਿਉਂ ਨਹੀਂ ਕੰਟਰੋਲ ਕਰਦੇ? ਤੁਸੀਂ ਆਪਣੇ ਐਮਐਲਏਜ਼ ਨੂੰ ਕਿਉਂ ਨਹੀਂ ਕੰਟਰੋਲ ਕਰਦੇ, ਜਿਨ੍ਹਾਂ ਦਾ ਦੜੇ ਸੱਟੇ ਤੋਂ ਲੈ ਕੇ ਜਿਹੜਾ ਹੈਗਾ ਤਹਿਸੀਲਾਂ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਤੁਸੀਂ ਡੀਟੀਓ ਦਫ਼ਤਰ ਚਲੇ ਜਾਓ ਉੱਥੇ, ਉਸ ਤੋਂ ਬਾਅਦ ਹਰ ਇੱਕ ਕੰਮ ਦੇ ਵਿੱਚ ਹਿੱਸਾ ਹੈਗਾ।
ਮਾਈਨਿੰਗ ਤੱਕ ਹਿੱਸਾ ਹੈਗਾ। ਜਿਹੜੀ ਸਭ ਤੋਂ ਵੱਡੀ ਚੋਰੀ ਤਾਂ ਤੁਹਾਡੇ ਐਮਐਲਏ ਕਰ ਰਹੇ ਆ। ਠੀਕ ਹੈ ਤਹਿਸੀਲਦਾਰਾਂ ਨੂੰ, ਪਰ ਇਹ ਤੁਸੀਂ ਇਹਦੀ ਪੀਆਰ ਨਾ ਨਾ ਬਣਾਓ, ਇੱਕ ਇਹਦਾ ਇਵੈਂਟ ਨਾ ਬਣਾਓ ਲੋਕਾਂ ਨੂੰ ਦਿਖਾਉਣ ਲਈ ਸਿਰਫ। ਤੁਸੀਂ ਪਿੱਛੇ ਚਾਰ ਵਾਰੀ ਹੋ ਗਿਆ ਕਿ ਮੈਂ ਬਦਲ ਦੂੰਗਾ, ਮੈਂ ਬੰਦ ਕਰ ਦੂੰ ਤਹਿਸੀਲਦਾਰਾਂ ਨੂੰ, ਮੈਂ ਛੁੱਟੀ ਤੇ ਭੇਜ ਦੂੰ, ਮੈਂ ਇਹਨਾਂ ਨੂੰ ਸਸਪੈਂਡ ਕਰ ਦੂੰ। ਕੀ ਹੋਇਆ ਕੀ ਅਖੀਰ ਦੇ ਵਿੱਚ ਕੀ ਹੋਇਆ? ਕੁਝ ਨਹੀਂ ਹੋਇਆ। ਤੁਸੀਂ ਦੇਖੋ ਵੀ ਜਦੋਂ ਤੱਕ ਇਹ ਜਿਹੜਾ ਚੈਨਲ ਹੈ, ਜਿਹੜਾ ਇਹ ਪੈਸੇ ਉੱਪਰ ਤੱਕ ਜਿਹੜੇ ਮੰਤਰੀਆਂ ਤੱਕ, ਐਮਐਲਏਸ ਤੱਕ ਜਾਂ ਇਹਨਾਂ ਦੇ ਵੱਡੇ ਲੈਵਲ ਦੇ ਜਿਹੜੇ ਅਫਸਰ ਨੇ ਉਹਨਾਂ ਤੱਕ ਜਾਣੇ ਨਹੀਂ ਬੰਦ ਹੁੰਦੇ, ਇਕੱਲੇ ਤਹਿਸੀਲਦਾਰਾਂ ਨਾਲ ਕੀ ਕਰ ਲਓਗੇ? ਤੁਹਾਡੇ ਸਾਹਮਣੇ ਹੈ, ਲੈ ਚਾਰ ਦਿਨਾਂ ਨੂੰ ਫੇਰ ਉਵੇਂ ਦਾ ਉਵੇਂ ਉਹੀ ਤਹਿਸੀਲਦਾਰ ਉੱਥੇ ਬੈਠੇ ਹੋਣਗੇ, ਉਹੀ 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 ਰਿਸ਼ਵਤ ਚੱਲਦੀ ਹੋਊਗੀ। ਕੁਛ ਨਹੀਂ, ਸਿਰਫ ਇਹ ਜਿਹੜੀ ਕਿਸਾਨਾਂ ਵਾਲੀ ਗੱਲ ਹੈ, ਇਹਦੋਂ ਧਿਆਨ ਭਟਕਾਉਣ ਦੇ ਲਈ ਇਹ ਇੱਕ ਲੋਕਾਂ ਨੂੰ ਜਾਣਬੁੱਝ ਕੇ ਕਰਕੇ ਦਿਖਾਇਆ ਜਾ ਰਿਹਾ ਕਿ ਅਸੀਂ ਆਹ ਕਰ ਰਹੇ ਹਾਂ, ਪਰ ਅਸਲ ਮੁੱਦਾ ਜਿਹੜਾ ਹੈਗਾ ਕਿਸਾਨੀ ਦਾ ਹੈ, ਉਹ ਉਹਦੇ ਵੱਲ ਧਿਆਨ ਦਿਓ ਤੇ ਉਹਨਾਂ ਮੰਗਾਂ ਵੱਲ ਧਿਆਨ ਦਿਓ। ਇਸ ਤਰੀਕੇ ਨਾਲ ਕਿਸਾਨਾਂ ਨਾਲ ਲੜ ਕੇ ਉਹਨਾਂ ਨੂੰ ਚੱਕ ਕੇ ਤੁਸੀਂ ਕਿਤੇ ਨਹੀਂ ਮਤਲਬ ਰਾਜ ਕਰ ਸਕਦੇ ਇਸ ਤਰੀਕੇ ਦੇ ਨਾਲ।
ਜੀ ਗੋਇਲ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.